ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਜਾਣਦੇ ਹੋ ਕਿ ਕੱਲ੍ਹ ਦਾ ਜਿਹੜਾ ਚੜ੍ਹਨ ਵਾਲਾ ਦਿਨ ਆ, ਕੱਲ੍ਹ ਆਪਾਂ ਖਾਲਸਾ ਸਾਜਨਾ ਦਿਵਸ ਦੇ ਦਿਹਾੜੇ ਵਜੋਂ ਕੱਲ੍ਹ ਦਾ ਦਿਨ ਮਨਾਉਣਾ ਵਾ। ਉਸ ਲਈ ਕੁਝ ਬੇਨਤੀਆਂ ਮੈਂ ਅੱਜ ਜ਼ਰੂਰੀ ਕਰਨੀਆਂ ਸਮਝਦਾ ਸੀਗਾ, ਕਿਉਂਕਿ ਦਾਸ ਦੇ ਇਹ ਗੱਲਾਂ ਨੋਟਿਸ ਦੇ ਵਿੱਚ ਪ੍ਰਚਾਰ ਦੇ ਕਰਦਿਆਂ ਹੋਇਆਂ ਆਉਂਦੀਆਂ ਰਹਿੰਦੀਆਂ ਨੇ ਕਿ ਜਿਹੜੇ ਸਕੂਲ ਔਰ ਕਾਲਜ ਨੇ, ਉਹਦੇ ਵਿੱਚ ਜਿਹੜੇ ਕਾਲਜ ਨੇ ਉਹ ਤਾਂ ਚਲੋ ਆਪਣੇ ਤੌਰ 'ਤੇ ਸੋਝੀ ਰੱਖਦੇ ਨੇ ਮੁੰਡੇ ਕੁੜੀਆਂ, ਪਰ ਆਮ ਕਰਕੇ ਜਿਹੜੇ ਛੋਟੇ ਬੱਚੇ ਨੇ, ਪੰਜਵੀਂ ਛੇਵੀਂ ਵਾਲੇ ਜਿਹੜੇ ਬੱਚੇ ਨੇ, ਉਹਨਾਂ ਨੂੰ ਕੀ ਆ ਵੀ ਕੁੜੀਆਂ ਨੂੰ ਆਮ ਇਹਨਾਂ ਤਿਉਹਾਰਾਂ 'ਤੇ, ਇਹਨਾਂ ਦਿਹਾੜਿਆਂ 'ਤੇ ਸਕੂਲਾਂ ਦੇ ਵਿੱਚ ਜਿਹੜੇ ਭੰਗੜੇ ਦੇ, ਡਾਂਸ ਦੇ ਜਿਹੜੇ ਫੈਸਟੀਵਲ ਨੇ ਉਹ ਕਰਵਾਏ ਜਾਂਦੇ ਆ। ਸੋ ਇਸ ਲਈ ਆਪਾਂ ਆਪਣੇ ਬੱਚਿਆਂ ਨੂੰ ਸਕੂਲ ਪੜ੍ਹਾਉਣ ਵਾਸਤੇ ਭੇਜਦੇ ਹਾਂ, ਨਾ ਕਿ ਉੱਥੇ ਆਪਾਂ ਕੋਈ ਡਾਂਸਰ ਪਾਰਟੀ ਬਣਾਉਣ ਵਾਸਤੇ। ਸੋ ਇਹਨਾਂ ਚੀਜ਼ਾਂ ਦਾ ਆਪਾਂ ਖਿਆਲ ਕਰੀਏ, ਕਿਉਂਕਿ ਸਿੱਖ ਕੌਮ ਨੂੰ ਇਹ ਇੱਕ ਬਹੁਤ ਪੁਰਜੋਰ ਇਸ ਗੱਲ ਦੀ ਜਿਹੜੀ ਉੱਦਮ ਕਰਨਾ ਚਾਹੀਦਾ ਵਾ ਕਿ ਅਸੀਂ ਹੋਰ ਬਹੁਤ ਕੁਝ ਬਣਾ ਲਿਆ ਵਾ, ਅਸੀਂ ਖੇਡਾਂ ਦੇ ਪੱਖ ਦੇ ਵਿੱਚ ਅਸੀਂ ਹੋਰ ਬਹੁਤ ਸ਼ੋਹਰਤਾਂ ਰੂਪ ਵਿੱਚ ਬਹੁਤ ਕੁਝ ਕਮਾ ਲਿਆ ਵਾ, ਪਰ ਆਪਾਂ ਇਹ ਕਿਉਂਕਿ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ, ਕਮੇਟੀਆਂ, ਜੇ ਉਹ ਨਹੀਂ ਇਸ ਵੱਲ ਖਿਆਲ ਕਰ ਰਹੀਆਂ, ਅਤੇ ਆਪਾਂ ਦੋ ਚਾਰ ਪੰਜ ਪਿੰਡ ਇਕੱਠੇ ਹੋ ਕੇ ਜਿਹੜੇ ਇੱਕ ਆਪਣੇ ਬੱਚਿਆਂ ਦੇ ਲਈ ਆਪਾਂ ਸਕੂਲ ਜਿਹੜਾ ਵਾ ਉਹ ਤਿਆਰ ਕਰ ਸਕਦੇ ਹਾਂ। ਚਲੋ ਵੱਡੀਆਂ ਪੜ੍ਹਾਈਆਂ ਆਪਾਂ ਨਹੀਂ ਤਿਆਰ ਕਰ ਸਕਦੇ ਉਸ ਤਰ੍ਹਾਂ ਦਾ ਕਾਲਜ, ਪਰ ਜਿਹੜਾ ਦਸਵੀਂ ਤੱਕ, ਬਾਰ੍ਹਵੀਂ ਤੱਕ ਜਿਹੜੀਆਂ ਪੜ੍ਹਾਈਆਂ ਨੇ, ਕਿਉਂਕਿ ਇਹਨਾਂ ਇਹਨਾਂ ਇਸ ਉਮਰ ਦੇ ਵਿੱਚ ਹੀ ਜਿਹੜੇ ਬੱਚੇ ਨੇ ਉਹਨਾਂ ਦੀ ਜਿਹੜੀ ਇੱਕ ਘਾੜਤ ਆ ਉਹ ਘੜੀ ਜਾਂਦੀ ਆ। ਸੋ ਇਹ ਜਿਹੜੀਆਂ ਪੜ੍ਹਾਈਆਂ ਨੇ ਆਪਾਂ ਜ਼ਰੂਰ ਉਸ ਤਰ੍ਹਾਂ ਤਿਆਰ ਕਰੀਏ ਆਪਣਾ ਆਪਣੇ ਬੱਚਿਆਂ ਨੂੰ, ਜਿਵੇਂ ਆਪਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਜਿਹੜਾ ਇਤਿਹਾਸ ਆ ਉਹ ਲਿਖ ਕਰਕੇ ਦਿੱਤਾ ਵਾ, ਅਤੇ ਸਾਨੂੰ ਜੋ ਇਹ ਮਹਾਨ ਬਖਸ਼ਿਸ਼ਾਂ ਦੇ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਸਾਜਿਆ ਸੀ। ਸੋ ਇਸ ਦੇ ਲਈ ਸਾਨੂੰ ਤਿਆਰ ਬਰ ਤਿਆਰ ਹੋਣ ਦੀ ਲੋੜ ਆ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਖਿਆਲ ਆ ਉਹ ਬੱਚਿਆਂ ਦੇ ਮਾਤਾ ਪਿਤਾ ਜ਼ਰੂਰ ਰੱਖਣ ਅਤੇ ਸਕੂਲ ਦੇ ਜਿਹੜੇ ਅਧਿਆਪਕ ਸਾਹਿਬਾਨ ਨੇ ਉਹਨਾਂ ਦੇ ਨਾਲ ਗੱਲ ਕਰਕੇ ਇਹ ਜਿਹੜੀਆਂ ਕੁਝ ਕੁਰੀਤੀਆਂ ਨੇ ਇਹਨਾਂ ਨੂੰ ਦੂਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।